ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਪਚਾਸੀ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਛਿਆਸੀ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਪੰਜਵਾਂ। ਰਾਗ ਰਾਮਕਲੀ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ। ਜਪ ਗੋਬਿੰਦ ਗੋਪਾਲ ਲਾਲ। ਹੇ ਭਾਈ, ਗੋਬਿੰਦ ਦਾ ਨਾਮ ਜਪਿਆ ਕਰ, ਸੋਹਣੇ ਗੋਪਾਲ ਦਾ ਨਾਮ ਜਪਿਆ ਕਰ, ਪਰਮਾਤਮਾ ਨੂੰ ਹਮੇਸ਼ਾ ਸਿਮਰਿਆ ਕਰ। ਰਾਮ ਨਾਮ ਸਿਮਰ ਤੂੰ ਜੀਵਹਿ, ਫਿਰ ਨਾ ਖਾਈ ਮਹਾਕਾਲ ਰਹਾਓ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਿਆ ਕਰ, ਜਿਉਂ-ਜਿਉਂ ਨਾਮ ਸਿਮਰੇਗਾ ਤੈਨੂੰ ਉੱਚਾ ਆਤਮਿਕ ਜੀਵਨ ਮਿਲਿਆ ਰਹੇਗਾ, ਤੈਨੂੰ ਉੱਚਾ ਆਤਮ ਜੀਵਨ ਮਿਲੇਗਾ। ਭਿਆਨਕ ਆਤਮਿਕ ਮੌਤ ਤੇਰੇ ਆਤਮਿਕ ਜੀਵਨ ਨੂੰ ਫਿਰ ਕਦੇ ਮੁਕਾ ਨਹੀਂ ਸਕੇਗੀ। ਰਹਾਓ। ਕੋਟ ਜਨਮ ਭਰਮ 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 ਆਇਓ। ਹੇ ਭਾਈ, ਅਨੇਕਾਂ ਕਿਸਮਾਂ ਦੇ ਕਰੋੜਾਂ ਜਨਮਾਂ ਵਿੱਚ ਭਟਕ ਭਟਕ ਕੇ ਹੁਣ ਤੂੰ ਮਨੁੱਖਾ ਜਨਮ ਵਿੱਚ ਆਇਆ ਹੈ, ਤੇ ਫਿਰ ਜੇ ਮਨੁੱਖਾ ਜਨਮ ਵਿੱਚ ਆ ਕੇ ਵੀ ਭਗਤੀ ਨਾ ਕੀਤੀ ਤਾਂ ਫਿਰ ਚੁਰਾਸੀ ਦਾ ਗੇੜ ਤੇਰੇ ਵਾਸਤੇ ਤਿਆਰ ਹੈ। ਵੱਡੇ ਭਾਗ ਸਾਧ ਸੰਗ ਪਾਇਓ। ਤੇ ਇੱਥੇ ਵੱਡੀ ਕਿਸਮਤ ਨਾਲ ਤੈਨੂੰ ਗੁਰੂ ਦਾ ਸਾਥ ਮਿਲ ਗਿਆ ਹੈ, ਸਾਧ ਸੰਗਤ ਪ੍ਰਾਪਤ ਹੋ ਗਈ ਹੈ। ਬਿਨ ਗੁਰ ਪੂਰੇ ਨਾਹੀ ਉਧਾਰ। ਪੂਰੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਅਨੇਕਾਂ ਜੂਨਾਂ ਤੋਂ ਪਾਰ ਉਤਾਰਾ ਨਹੀਂ ਹੋ ਸਕਦਾ। ਬਾਬਾ ਨਾਨਕ ਆਖੈ ਇਹੋ ਵਿਚਾਰ। ਹੇ ਭਾਈ, ਨਾਨਕ ਤੈਨੂੰ ਇਹ ਵਿਚਾਰ ਦੀ ਗੱਲ ਦੱਸਦਾ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੂਨੀਆਂ ਤੋਂ ਛੁਟਕਾਰਾ ਨਹੀਂ ਹੋਣਾ। ਰਾਗ ਰਾਮਕਲੀ ਮਹੱਲਾ ਪੰਜਵਾਂ ਘਰ ਦੂਜਾ। ਰਾਗ ਰਾਮਕਲੀ ਘਰ ਦੂਜੇ ਵਿੱਚ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਚਾਰ ਪੁਕਾਰਹਿ ਨਾ ਤੂੰ ਮਾਨਹਿ। ਹੇ ਜੋਗੀ, ਚਾਰ ਵੇਦ ਪੁਕਾਰ ਪੁਕਾਰ ਕੇ ਆਖ ਰਹੇ ਹਨ ਕਿ ਸਭ ਜੀਵਾਂ ਵਿੱਚ ਰੱਬੀ ਜੋਤ ਰੂਪ ਸੁੰਦਰ ਕਿੰਗਰੀ ਥਾਂ ਹਰ ਥਾਂ ਵੱਜ ਰਹੀ ਹੈ, ਪਰ ਤੂੰ ਯਕੀਨ ਨਹੀਂ ਕਰਦਾ। ਖਟ ਵੀ ਏਕਾ ਬਾਤ ਵਖਾਨਹਿ। ਹੇ ਜੋਗੀ, ਛੇ ਸ਼ਾਸਤਰ ਵੀ ਇਹੀ ਗੱਲ ਬਿਆਨ ਕਰ ਰਹੇ ਹਨ। ਦਸ ਅਸ਼ਟੀ ਮਿਲ ਏਕੋ ਕਹਿਆ।
ਅਠਾਰਾਂ ਪੁਰਾਣਾਂ ਨੇ ਮਿਲ ਕੇ ਵੀ ਇਹੋ ਬਚਨ ਆਖਿਆ ਹੈ। ਦਸ ਅਸ਼ਟੀ, ਦਸ ਤੇ ਅੱਠ ਅਠਾਰਾਂ। ਤਾ ਭੀ ਜੋਗੀ ਭੇਦ ਨਾ ਲਹਿਆ। ਪਰ ਹੇ ਜੋਗੀ, ਹਰੇਕ ਹਿਰਦੇ ਵਿੱਚ ਵੱਜ ਰਹੀ ਸੋਹਣੀ ਕਿੰਗ ਦਾ ਭੇਦ ਤੂੰ ਨਹੀਂ ਸਮਝਿਆ। ਕਿੰਕੋਰੀ ਅਨੂਪ ਵਾਜੈ, ਵੇਖ ਅੱਗੇ ਹੀ ਸੁੰਦਰ ਕਿੰਗ ਬੜੀ ਸੋਹਣੀ ਵੱਜ ਰਹੀ ਹੈ। ਹਰੇਕ ਜੀਵ ਦੇ ਅੰਦਰ ਪਰਮਾਤਮਾ ਦੇ ਨਾਮ ਦੀ ਤਾਰ ਚੱਲ ਰਹੀ ਹੈ। ਜੋਗੀਆ ਮਤਵਾਰੋ ਰੇ ਰਹਾਓ। ਆਪਣੀ ਨਿੱਕੀ ਜਿਹੀ ਕਿੰਗ ਵਜਾਣ ਵਿੱਚ ਮਸਤ ਹੇ ਜੋਗੀ, ਹਰੇਕ ਜੀਵ ਦੇ ਹਿਰਦੇ ਵਿੱਚ ਰੱਬੀ ਰੌਂ ਚੱਲ ਰਹੀ ਹੈ, ਇਹੀ ਹੈ ਸੋਹਣੀ ਕਿੰਗ। ਰਹਾਓ। ਪ੍ਰਥਮੇ ਵਸਿਆ ਸਤ ਕਾ ਖੇੜਾ। ਹੇ ਜੋਗੀਏ, ਤੂੰ ਇਹੀ ਸਮਝਦਾ ਆ ਰਿਹਾ ਹੈ ਕਿ ਪਹਿਲੇ ਯੁੱਗ ਸਤਯੁਗ ਵਿੱਚ ਦਾਨ ਦਾ ਨਗਰ ਵਸਦਾ ਸੀ, ਭਾਵ ਦਾਨ ਕਰਨ ਦਾ ਕਰਮ ਪ੍ਰਧਾਨ ਸੀ। ਤ੍ਰਿਤੀਏ ਮਹਿ ਕਿਛ ਭਿਆ ਦੁਤੇੜਾ। ਅਤੇ ਤ੍ਰੇਤੇ ਯੁੱਗ ਵਿੱਚ ਧਰਮ ਦੇ ਅੰਦਰ ਕੁਝ ਤਰੇੜ ਆ ਗਈ, ਧਰਮ ਬਲਦ ਦੀਆਂ ਤਿੰਨ ਲੱਤਾਂ ਰਹਿ ਗਈਆਂ। ਜੋ ਸਤਯੁਗ ਵਿੱਚ ਚਾਰ ਲੱਤਾਂ 'ਤੇ ਧਰਮ ਖੜ੍ਹਾ ਸੀ, ਫਿਰ ਤ੍ਰਿਤੀਏ ਮੈਂ ਕਿਛ ਭਿਆ ਦੁਤੇੜਾ, ਧਰਮ ਬਲਦ ਦੀਆਂ ਫਿਰ ਤਿੰਨ ਲੱਤਾਂ ਰਹਿ ਗਈਆਂ ਤ੍ਰੇਤੇ ਯੁੱਗ ਵਿੱਚ। ਦੁਤੀਆ ਅਰਧੋ ਅਰਧ ਸਮਾਇਆ। ਹੇ ਜੋਗੀ, ਤੂੰ ਇਹੀ ਨਿਸ਼ਚਾ ਬਣਾਇਆ ਹੋਇਆ ਹੈ ਕਿ ਦੁਆਪਰ ਯੁੱਗ ਵਿੱਚ ਅੱਧ ਵਿੱਚ ਟਿਕ ਗਿਆ, ਭਾਵ ਦੁਆਪਰ ਯੁੱਗ ਵਿੱਚ ਧਰਮ ਬਲਦ ਦੀਆਂ ਦੋ ਲੱਤਾਂ ਰਹਿ ਗਈਆਂ। ਏਕ ਰਿਹਾ ਤਾਂ ਏਕ ਦਿਖਾਇਆ। ਤੇ ਹੁਣ ਜਦੋਂ ਕਲਯੁਗ ਵਿੱਚ ਧਰਮ ਬਲਦ ਸਿਰਫ ਇੱਕ ਲੱਤ ਵਾਲਾ ਰਹਿ ਗਿਆ ਹੈ, ਤੇ ਤਦੋਂ ਦਾਨ, ਤਪ, ਜੱਗ ਆਦਿਕ ਦੇ ਥਾਂ ਹਰੀ ਨਾਮ ਦਾ ਸਿਮਰਨ, ਹਰਿ ਹਰਿ ਨਾਮ ਸਿਮਰਨ ਦਾ ਇੱਕੋ ਰਸਤਾ ਮੂਰਤੀ ਪੂਜਾ ਨੇ ਜੀਵਾਂ ਨੂੰ ਵਿਖਾਇਆ ਹੈ। ਪਰ ਤੈਨੂੰ ਇਹ ਭੁਲੇਖਾ ਹੈ ਕਿ ਇੱਕੋ ਪਰਮਾਤਮਾ ਦੇ ਰਚੇ ਜਗਤ ਵਿੱਚ ਵੱਖ-ਵੱਖ ਯੁੱਗਾਂ ਵਿੱਚ ਵੱਖ-ਵੱਖ ਧਰਮ ਆਦਰਸ਼ ਹੋ ਗਏ। ਪਰਮਾਤਮਾ ਦੀ ਬਣਾਈ ਮਰਿਆਦਾ ਸਦਾ ਇਕਸਾਰ ਰਹਿੰਦੀ ਹੈ, ਉਸ ਵਿੱਚ ਤਬਦੀਲੀ ਨਹੀਂ ਆਉਂਦੀ। ਤੇ ਗੁਰੂ ਪਿਆਰਿਓ, ਜੋ ਇਹ ਧਰਮ ਹਨ ਕਲਯੁਗ, ਸਤਯੁਗ, ਤ੍ਰੇਤਾ, ਦੁਆਪਰ, ਇਹ ਤੇ ਮਨੁੱਖ ਦੇ ਮਨ ਦੀਆਂ ਅਵਸਥਾ ਹਨ। ਜੇ ਆਪਾਂ ਚੰਗੇ ਕੰਮ ਕਰਨੇ ਆ ਤੇ ਸਤਯੁਗੀ ਹਾਂ, ਜੇ ਮਾੜੇ ਕੰਮ ਕਰਨੇ ਆ ਫਿਰ ਕਲਯੁਗੀ ਹਾਂ। ਏਕੈ ਸੂਤ ਪਰੋਏ ਮਣੀਏ। ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇੱਕ ਜੋਗੀ ਨੂੰ ਸੰਬੋਧਨ ਕਰਕੇ ਸਮਝਾ ਰਹੇ ਹਨ ਤੇ ਸਾਨੂੰ ਵੀ ਇਹੀ ਗੱਲ ਕਹਿ ਰਹੇ ਹਨ, ਵੇਖ ਹੇ ਜੋਗੀ, ਜਿਵੇਂ ਮਾਲਾ ਦੇ ਇੱਕੋ ਧਾਗੇ ਵਿੱਚ ਕਈ ਮਣਕੇ ਪਰੋਤੇ ਹੋਏ ਹੁੰਦੇ ਹਨ, ਗਾਠੀ ਭਿੰਨ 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 ਤਣੀਏ, ਤੇ ਉਸ ਮਾਲਾ ਨੂੰ ਮਨੁੱਖ ਫੇਰਦਾ ਰਹਿੰਦਾ ਹੈ, ਤਿਵੇਂ ਜਗਤ ਦੇ ਸਾਰੇ ਹੀ ਜੀਵ ਮਣਕੇ ਪਰਮਾਤਮਾ ਦੀ ਸੱਤਾ ਰੂਪ ਧਾਗੇ ਵਿੱਚ ਪਰੋਤੇ ਹੋਏ ਹਨ।
ਫਿਰਤੀ ਮਾਲਾ ਬਹੁ ਬਿਧ ਭਾਏ। ਸੰਸਾਰ ਚੱਕਰ ਦੀ ਇਹ ਮਾਲਾ ਕਈ ਤਰੀਕਿਆਂ ਨਾਲ, ਕਈ ਜੁਗਤੀਆਂ ਨਾਲ ਫਿਰਦੀ ਰਹਿੰਦੀ ਹੈ। ਖਿੰਚਿਆ ਸੂਤ ਤਾਂ ਆਈ ਥਾਏ। ਜਦੋਂ ਪਰਮਾਤਮਾ ਆਪਣੀ ਸੱਤਾ ਰੂਪ ਧਾਗਾ ਇਸ ਜਗਤ ਮਾਲਾ ਵਿੱਚੋਂ ਖਿੱਚ ਲੈਂਦਾ ਹੈ ਤਾਂ ਸਾਰੀ ਮਾਲਾ ਇੱਕੋ ਥਾਂ ਵਿੱਚ ਆ ਜਾਂਦੀ ਹੈ। ਸਾਰੀ ਸ੍ਰਿਸ਼ਟੀ ਇੱਕੋ ਪਰਮਾਤਮਾ ਵਿੱਚ ਹੀ ਲੀਨ ਹੋ ਜਾਂਦੀ ਹੈ। ਚੌਹ ਮੈਂ ਏਕੈ ਮਠ ਹੈ ਕੀਆ। ਵੇਖ ਹੇ ਜੋਗੀ, ਜੋਗੀਆਂ ਦੇ ਮੱਠ ਵਾਂਗ ਇਹ ਜਗਤ ਇੱਕ ਮੱਠ ਹੈ। ਚੌਹਾਂ ਹੀ ਯੁੱਗਾਂ ਵਿੱਚ ਸਦਾ ਤੋਂ ਹੀ ਇਹ ਮੱਠ, ਜਗਤ ਮੱਠ ਇੱਕ ਪਰਮਾਤਮਾ ਦਾ ਹੀ ਬਣਾਇਆ ਹੋਇਆ ਹੈ। ਤਹ ਬਿਖੜੇ ਥਾਨ ਅਨਕ ਖਿੜਕੀਆ। ਇਸ ਜਗਤ ਮੱਠ ਵਿੱਚ ਜੀਵ ਨੂੰ ਖੁਆਰ ਕਰਨ ਲਈ ਅਨੇਕਾਂ ਵਿਕਾਰ ਰੂਪ ਔਖੇ ਥਾਂ ਹਨ ਅਤੇ ਵਿਕਾਰਾਂ ਵਿੱਚ ਫਸੇ ਜੀਵਾਂ ਵਾਸਤੇ ਅਨੇਕਾਂ ਹੀ ਜੂਨਾਂ ਹਨ, ਜਿਨ੍ਹਾਂ ਵਿੱਚੋਂ ਦੀ ਜੀਵਾਂ ਨੂੰ ਲੰਘਣਾ ਪੈਂਦਾ ਹੈ, ਜਿਵੇਂ ਕਿਸੇ ਘਰ ਦੀ ਖਿੜਕੀ ਵਿੱਚੋਂ ਦੀ ਲੰਘੀਦਾ ਹੈ। ਖੋਜਤ ਖੋਜਤ ਦੁਆਰੈ ਆਇਆ। ਹੇ ਜੋਗੀ, ਜਦੋਂ ਕੋਈ ਮਨੁੱਖ ਪਰਮਾਤਮਾ ਦੇ ਦੇਸ਼ ਦੀ ਭਾਲ ਕਰਦਾ ਕਰਦਾ ਗੁਰੂ ਦੇ ਦਰ ਤੇ ਆ ਪਹੁੰਚਦਾ ਹੈ ਤਾਂ ਨਾਨਕ ਜੋਗੀ ਮਹਿਲ ਘਰ ਪਾਇਆ। ਹੇ ਨਾਨਕ ਆਖ, ਤਦੋਂ ਪ੍ਰਭੂ ਚਰਨਾਂ ਵਿੱਚ ਜੁੜੇ ਉਸ ਮਨੁੱਖ ਨੂੰ ਪਰਮਾਤਮਾ ਦਾ ਮਹਿਲ, ਪਰਮਾਤਮਾ ਦਾ ਘਰ, ਪਰਮਾਤਮਾ ਦਾ ਨਾਮ ਲੱਭ ਪੈਂਦਾ ਹੈ। ਇਉ ਕਿੰਕਰੀ ਅਨੂਪ ਵਾਜੈ। ਹੇ ਜੋਗੀ, ਇਸ ਤਰ੍ਹਾਂ ਖੋਜ ਕਰਦਿਆਂ ਕਰਦਿਆਂ ਗੁਰੂ ਦੇ ਦਰ ਤੇ ਪਹੁੰਚ ਕੇ ਮਨੁੱਖ ਨੂੰ ਸਮਝ ਆ ਜਾਂਦੀ ਹੈ ਕਿ ਹਰੇਕ ਹਿਰਦੇ ਵਿੱਚ ਪਰਮਾਤਮਾ ਦੀ ਚੇਤਨ ਸੱਤਾ ਦੀ ਸੁੰਦਰ ਕਿੰਗਰੀ ਵੱਜ ਰਹੀ ਹੈ। ਸੁਣ ਜੋਗੀ ਕੈ ਮਨ ਮੀਠੀ ਲਾਗੈ ਰਹਾਉ। ਇਹ ਸੁੰਦਰ ਕਿੰਗਰੀ ਵੱਜਦੀ ਸੁਣ ਸੁਣ ਕੇ ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਹੋਏ ਮਨੁੱਖ ਦੇ ਮਨ ਵਿੱਚ ਇਹ ਕਿੰਗਰੀ ਮਿੱਠੀ ਲੱਗਣ ਲੱਗ ਪੈਂਦੀ ਹੈ। ਰਹਾਉ ਦੂਜਾ। ਰਾਮ ਕਲੀ ਮਹੱਲਾ ਪੰਜਵਾਂ। ਤਾਗਾ ਕਰ ਕੈ ਲਾਈ ਥਿਗਲੀ। ਹੇ ਜੋਗੀ, ਉਸ ਜਗਤਨਾਥ ਨੇ ਨਾੜੀਆਂ ਨੂੰ ਧਾਗਾ ਬਣਾ ਕੇ ਸਾਰੇ ਸਰੀਰ ਅੰਗਾਂ ਦੀਆਂ ਟਾਕੀਆਂ ਜੋੜ ਦਿੱਤੀਆਂ ਹਨ। ਲਉ ਨਾੜੀ ਸੂਆ ਹੈ ਹਸਤੀ, ਲਉ ਨਾੜੀ ਸੂਆ ਹੈ ਅਸਤੀ। ਇਹ ਸਰੀਰ ਗੋਦੜੀ ਦੀਆਂ ਨਾੜੀਆਂ ਤਰੋਪਿਆਂ ਦਾ ਕੰਮ ਕਰ ਰਹੀਆਂ ਹਨ ਅਤੇ ਸਰੀਰ ਦੀ ਹਰੇਕ ਹੱਡੀ ਸੂਈ ਦਾ ਕੰਮ ਕਰਦੀ ਹੈ। ਅੰਬੈ ਕਾ ਕਰ ਡੰਡਾ ਧਰਿਆ। ਉਸ ਨਾਥ ਨੇ ਮਾਤਾ ਪਿਤਾ ਦੀ ਰਕਤ ਬੂੰਦ ਨਾਲ ਸਰੀਰ ਡੰਡਾ ਖੜ੍ਹਾ ਕਰ ਦਿੱਤਾ ਹੈ। ਕਿਆ ਤੂੰ ਜੋਗੀ ਗਰਭਹਿ ਪਰਿਆ।
ਹੇ ਜੋਗੀ, ਤੂੰ ਆਪਣੀ ਗੋਦੜੀ ਦਾ ਕੀ ਪਿਆ ਮਾਣ ਕਰਦਾ ਹੈ? ਪਰਮਾਤਮਾ ਨੇ ਜੋ ਗੋਦੜੀ ਬਣਾਈ ਹੈ, ਸਰੀਰ ਬਣਾਇਆ ਹੈ, ਦੇਖ ਕਿੱਡਾ ਹੀ ਅਚਰਜ ਖੇਡ ਰਚ ਦਿੱਤੀ ਹੈ ਪਰਮਾਤਮਾ ਨੇ। ਜਪ ਨਾਥ ਦਿਨ ਰੈਨਾਈ। ਹੇ ਜੋਗੀ, ਤੇਰਾ ਇਹ ਸਰੀਰ ਦੋ ਦਿਨਾਂ ਦਾ ਹੀ ਪ੍ਰਾਹੁਣਾ ਹੈ। ਤੇਰੀ ਖਿੰਥਾ ਦੋ ਦਿਹਾਈ ਰਹਾਓ। ਦਿਨ ਰਾਤ ਜਗਤ ਦੇ ਨਾਥ ਪ੍ਰਭੂ ਦਾ ਨਾਮ ਜਪਿਆ ਕਰ। ਜਪ ਨਾਥ ਦਿਨ ਰੈਨਾਈ, ਦਿਨ ਰਾਤ ਪਰਮਾਤਮਾ ਦੇ ਨਾਮ ਵਿੱਚ ਮਗਨ ਰਿਹਾ ਕਰ। ਤੇਰੀ ਖਿੰਥਾ ਦੋ ਦਿਹਾਈ। ਹੇ ਜੋਗੀ, ਇਹ ਤੇਰਾ ਸਰੀਰ ਜੋ ਹੈ, ਇਹ ਦੋ ਦਿਨਾਂ ਦਾ ਹੀ ਪ੍ਰਾਹੁਣਾ ਹੈ। ਗਹਿਰੀ ਬਿਭੂਤ ਲਾਏ ਬੈਠਾ ਤਾੜੀ। ਹੇ ਜੋਗੀ, ਆਪਣੇ ਸਰੀਰ ਉੱਤੇ ਸੰਘਣੀ ਸੁਆਹ ਮਲ ਕੇ ਤੂੰ ਸਮਾਧੀ ਲਾ ਕੇ ਬੈਠਾ ਹੋਇਆ ਹੈ। ਮੇਰੀ ਤੇਰੀ ਮੁੰਦਰਾ ਧਾਰੀ। ਤੂੰ ਕੰਨਾਂ ਵਿੱਚ ਮੁੰਦਰਾ ਵੀ ਪਾਈਆਂ ਹੋਈਆਂ ਹਨ, ਪਰ ਤੇਰੇ ਅੰਦਰ ਮੇਰ ਤੇਰ ਅਜੇ ਵੀ ਵਸ ਰਹੀ ਹੈ। ਮੰਗਹਿ ਟੂਕਾ ਤ੍ਰਿਪਤ ਨਾ ਪਾਵੈ। ਹੇ ਜੋਗੀ, ਘਰ ਘਰ ਤੋਂ ਤੂੰ ਟੁੱਕਰ ਮੰਗਦਾ ਫਿਰਦਾ ਹੈ, ਤੇਰੇ ਅੰਦਰ ਸ਼ਾਂਤੀ ਨਹੀਂ ਹੈ। ਨਾਥ ਛੋਡ ਜਾਚੈ ਲਾਜ ਨਾ ਆਵੈ। ਸਾਰੇ ਜਗਤ ਦੇ ਨਾਥ ਨੂੰ ਛੱਡ ਕੇ ਤੂੰ ਲੋਕਾਂ ਦੇ ਦਰ ਤੋਂ ਮੰਗਦਾ ਹੈ। ਹੇ ਜੋਗੀ, ਤੈਨੂੰ ਇਸ ਦੀ ਸ਼ਰਮ ਨਹੀਂ ਆ ਰਹੀ? ਚੱਲ ਚਿੱਤ ਜੋਗੀ ਆਸਣ ਤੇਰਾ। ਹੇ ਡੋਲਦੇ ਮਨ ਵਾਲੇ ਜੋਗੀ, ਤੇਰਾ ਆਸਣ ਜਮਾਣਾ ਕਿਸੇ ਅਰਥ ਨਹੀਂ। ਸਿੰਘੀ ਵਾਜੈ ਨਿਤ ਉਦਾਸੇਰਾ। ਲੋਕਾਂ ਨੂੰ ਵਿਖਾਉਣ ਲਈ ਤੇਰੀ ਸਿੰਘੀ ਵੱਜ ਰਹੀ ਹੈ, ਪਰ ਤੇਰਾ ਮਨ ਸਦਾ ਭਟਕਦਾ ਫਿਰਦਾ ਹੈ। ਇਹ ਸਿੰਘੀ ਤਾਂ ਇਕਾਗਰਤਾ ਦੀ ਖਾਤਰ ਸੀ। ਗੁਰੂ ਪਿਆਰਿਓ, ਇੱਥੇ ਇਕੱਲੇ ਜੋਗੀ ਨੂੰ ਨਹੀਂ ਪੰਜਵੇਂ ਪਾਤਸ਼ਾਹ ਉਪਦੇਸ਼ ਕਰ ਰਹੇ, ਸਾਨੂੰ ਵੀ ਕਰ ਰਹੇ ਹਨ, ਜਿਹੜੇ ਅਸੀਂ ਉੱਤੋਂ ਹੋਰ ਤੇ ਵਿੱਚੋਂ ਹੋਰ ਹਾਂ। ਉੱਤੋਂ ਬੜਾ ਵਿਖਾਵਾ ਕਰਦੇ ਹਾਂ ਕਿ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਦਿਨ ਰਾਤ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ ਤੇ ਧਾਰਮਿਕ ਰੀਤ ਰਿਵਾਜ ਵੀ ਸਾਰੇ ਕਰਦੇ ਹਾਂ, ਪਰ ਮਨ ਮੈਲਾ ਹੈ। ਇਸ ਕਰਕੇ ਪੰਜਵੇਂ ਪਾਤਸ਼ਾਹ ਆਪਾਂ ਨੂੰ ਵੀ ਸਮਝਾ ਰਹੇ ਹਨ। ਗੁਰ ਗੋਰਖ ਕੀ ਤੈਂ ਬੂਝ ਨਾ ਪਾਈ। ਹੇ ਜੋਗੀ, ਇਸ ਤਰ੍ਹਾਂ ਉਸ ਸਭ ਤੋਂ ਵੱਡੇ ਗੋਰਖ ਜਗਤ ਰੱਖਿਅਕ ਪ੍ਰਭੂ ਦੀ ਤੈਨੂੰ ਸੋਝੀ ਨਹੀਂ ਆਈ, ਜਿਹੜਾ ਸਭ ਦੀ ਰਾਖੀ ਕਰਦਾ ਹੈ, ਉਸ ਨੂੰ ਤੂੰ ਸਮਝਿਆ ਹੀ ਨਹੀਂ। ਫਿਰ ਫਿਰ ਜੋਗੀ ਆਵੈ ਜਾਈ। ਇਹੋ ਜਿਹਾ ਜੋਗੀ ਤਾਂ ਮੁੜ ਮੁੜ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਜਿਸਨੋ ਹੋਆ ਨਾਥ ਕਿਰਪਾਲਾ। ਹੇ ਜੋਗੀ, ਜਿਸ ਮਨੁੱਖ ਉੱਤੇ ਸਾਰੇ ਜਗਤ ਦਾ ਨਾਥ ਦਇਆਵਾਨ ਹੁੰਦਾ ਹੈ। ਰਹਿ ਰਾਸ ਹਮਾਰੀ ਗੁਰ ਗੋਪਾਲਾ।
ਉਹ ਮਨੁੱਖ ਪਰਮਾਤਮਾ ਅੱਗੇ ਹੀ ਬੇਨਤੀ ਕਰਦਾ ਹੈ ਤੇ ਆਖਦਾ ਹੈ, ਹੇ ਗੁਰੂ ਗੋਪਾਲ, ਸਾਰੀ ਧਰਤੀ ਦੇ ਗੋਪਾਲ, ਸਾਡੀ ਅਰਜ਼ੋਈ ਤੇਰੇ ਦਰ ਤੇ ਹੀ ਹੈ। ਨਾਮੈ ਖਿੰਥਾ ਨਾਮੈ ਬਸਤਰ, ਤੇਰਾ ਨਾਮ ਹੀ ਮੇਰੀ ਗੋਦੜੀ ਹੈ ਪਰਮਾਤਮਾ, ਤੇਰਾ ਨਾਮ ਹੀ ਮੇਰਾ ਭਗਵਾਂ ਕੱਪੜਾ ਹੈ ਵਾਹਿਗੁਰੂ। ਜਨ ਨਾਨਕ ਜੋਗੀ ਹੋਵਾ ਅਸਥਿਰ। ਹੇ ਦਾਸ ਨਾਨਕ, ਇਹੋ ਜਿਹਾ ਮਨੁੱਖ ਅਸਲ ਜੋਗੀ ਹੈ ਅਤੇ ਉਹ ਕਦੇ ਡੋਲਦਾ ਨਹੀਂ ਹੈ। ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਇਹ ਜੋ ਜੋਗੀ ਨੂੰ ਸਾਖੀ ਬੋਲੀ ਹੈ ਪਾਤਸ਼ਾਹ ਨੇ, ਇਹ ਸਾਰੇ ਜਹਾਨ ਨੂੰ ਸਾਂਝੀ ਬੋਲੀ ਹੈ। ਅਰਜਨ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਇਹੀ ਉਪਦੇਸ਼ ਦਿੱਤਾ ਹੈ ਕਿ ਦਿਲੋਂ ਜੁੜੋ ਪਰਮਾਤਮਾ ਦੇ ਨਾਲ, ਤਾਂ ਹੀ ਪਾਰ ਉਤਾਰਾ ਹੋਣਾ ਹੈ। ਇਉ ਜਪਿਆ ਨਾਥ ਦਿਨ ਰੈਨਾਈ। ਹੇ ਜੋਗੀ, ਜਿਸ ਮਨੁੱਖ ਨੇ ਦਿਨ ਰਾਤ ਇਸ ਤਰ੍ਹਾਂ ਜਗਤ ਦੇ ਨਾਥ ਨੂੰ ਸਿਮਰਿਆ ਹੈ, ਹੁਣ ਪਾਇਆ ਗੁਰ ਗੋਸਾਈ ਰਹਾਉ ਦੂਜਾ। ਉਸ ਨੇ ਇਸੇ ਜਨਮ ਵਿੱਚ ਉਸ ਸਭ ਤੋਂ ਵੱਡੇ ਜਗਤਨਾਥ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਹੈ। ਰਹਾਉ ਦੂਜਾ। ਰਾਮ ਕਲੀ ਮਹੱਲਾ ਪੰਜਵਾਂ। ਕਰਨ ਕਰਾਵਨ ਸੋਈ। ਹੇ ਭਾਈ, ਉਹ ਪਰਮਾਤਮਾ ਹੀ ਸਭ ਕੁਝ ਕਰਨ ਯੋਗ ਹੈ ਅਤੇ ਸਭ ਵਿੱਚ ਵਿਆਪਕ ਹੋ ਕੇ ਸਭ ਜੀਵਾਂ ਪਾਸੋਂ ਕਰਵਾਉਣ ਵਾਲਾ ਹੈ। ਆਨ ਨਾ ਦੀਸੈ ਕੋਈ, ਕਿਤੇ ਵੀ ਉਸ ਤੋਂ ਬਿਨਾਂ ਕੋਈ ਦੂਜਾ ਨਹੀਂ ਦਿਸਦਾ। ਠਾਕੁਰ ਮੇਰਾ ਸੁਘੜ ਸੁਜਾਨਾ। ਹੇ ਭਾਈ, ਮੇਰਾ ਉਹ ਮਾਲਕ ਪ੍ਰਭੂ ਪਰਮਾਤਮਾ ਗੰਭੀਰ ਸੁਭਾਅ ਵਾਲਾ ਹੈ ਤੇ ਸਭ ਦੇ ਦਿਲ ਦੀ ਜਾਣਨ ਵਾਲਾ ਹੈ। ਗੁਰਮੁਖ ਮਿਲਿਆ ਰੰਗ ਮਾਨਾ। ਗੁਰੂ ਦੀ ਰਾਹੀਂ ਜਿਸ ਨੂੰ ਉਹ ਮਿਲ ਪੈਂਦਾ ਹੈ, ਉਹ ਮਨੁੱਖ ਆਤਮਿਕ ਆਨੰਦ ਮਾਣਦਾ ਹੈ। ਐਸੋ ਰੇ ਹਰ ਰਸ ਮੀਠਾ। ਹੇ ਭਾਈ, ਪਰਮਾਤਮਾ ਦੇ ਨਾਮ ਦਾ ਸਵਾਦ ਅਚਰਜ ਹੈ, ਮਿੱਠਾ ਹੈ। ਗੁਰਮੁਖ ਕਿਨੈ ਵਿਰਲੇ ਡੀਠਾ ਰਹਾਉ। ਕਿਸੇ ਵਿਰਲੇ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਉਸ ਦਾ ਦਰਸ਼ਨ ਕੀਤਾ ਹੈ, ਉਸ ਨਾਮ ਰਸ ਦਾ ਸਵਾਦ ਚਖਿਆ ਹੈ। ਰਹਾਉ। ਨਿਰਮਲ ਜੋਤ ਅੰਮ੍ਰਿਤ ਹਰ ਨਾਮ। ਹੇ ਭਾਈ, ਉਸ ਪਰਮਾਤਮਾ ਦਾ ਨਾਮ, ਉਸ ਪਰਮਾਤਮਾ ਦਾ ਨੂਰ ਮੈਲ ਰਹਿਤ ਹੈ। ਉਸ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਸਮਝੋ। ਪੀਵਤ ਅਮਰ ਭਏ ਨਹਿ ਕਾਮ।
ਉਸ ਨਾਮ ਅੰਮ੍ਰਿਤ ਨੂੰ ਪੀਤਿਆਂ ਹੀ ਮਨੁੱਖ ਅਟੱਲ ਆਤਮਿਕ ਜੀਵਨ ਵਾਲੇ ਅਤੇ ਵਾਸ਼ਨਾ ਰਹਿਤ ਹੋ ਜਾਂਦੇ ਹਨ। ਤਨ ਮਨ ਸੀਤਲ ਅਗਨ ਨਿਵਾਰੀ। ਉਹਨਾਂ ਦਾ ਤਨ, ਉਹਨਾਂ ਦਾ ਮਨ ਸ਼ਾਂਤ ਹੋ ਜਾਂਦਾ ਹੈ। ਪਰਮਾਤਮਾ ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਾ ਦਿੰਦਾ ਹੈ। ਆਨੰਦ ਰੂਪ ਪ੍ਰਗਟੇ ਸੰਸਾਰੀ। ਉਹ ਹਰ ਵੇਲੇ ਆਨੰਦ ਰੂਪ ਰਹਿੰਦੇ ਹਨ ਅਤੇ ਜਗਤ ਵਿੱਚ ਨਿਮਾਣੇ ਨਾਮਣੇ ਵਾਲੇ ਹੋ ਜਾਂਦੇ ਹਨ। ਜਿਹੜਾ ਮਨ ਨਿਮਾਣ ਵੱਲ ਚੱਲਦਾ ਹੈ, ਉਹਨਾਂ ਦਾ ਨਾਮ ਬਹੁਤ ਹੀ ਉੱਚਾ ਤੇ ਸੁੱਚਾ ਹੋ ਜਾਂਦਾ ਹੈ। ਪਰਮਾਤਮਾ ਉਹਨਾਂ ਦੇ ਸ਼ਰਨ ਪਿਆਂ ਦੀ ਲਾਜ ਰੱਖਦਾ ਹੈ, ਜਿਹੜਾ ਪਰਮਾਤਮਾ ਦੇ ਦਰ ਤੇ ਆਉਂਦਾ ਹੈ। ਤਨ ਮਨ ਸੀਤਲ ਅਗਨ ਨਿਵਾਰੀ, ਆਨੰਦ ਰੂਪ ਪ੍ਰਗਟੇ ਸੰਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਸ਼ਬਦ ਗੁਰਬਾਣੀ ਦਾ ਲੰਬਾ ਹੋਣ ਕਰਕੇ ਅੱਜ ਆਪਾਂ ਅੱਧੇ ਸ਼ਬਦ ਦੀ ਵਿਆਖਿਆ ਹੀ ਕੀਤੀ ਹੈ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਛਿਆਸੀ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਸਤਾਸੀ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।